ਇਹ ਕਦੋਂ ਦਾ ਕੰਮ ਗਲਤ ਕੰਮਾਂ 'ਚ ਪਿਆ ਸੀ? ਘਰ ਦਾ ਸਮਾਨ ਕਿਤੇ ਤੁਸੀਂ ਦੱਸਿਆ ਵੀ ਵੇਚ ਕੇ ਤੇ ਆਪਣਾ ਪਰਿਵਾਰ ਨੂੰ ਤੰਗ ਕਰਦਾ ਸੀ ਤੇ ਨਸ਼ਾ ਵੀ ਕਰਦਾ ਸੀ।
ਇਹਦਾ ਨਾਂ ਹੈਗਾ ਜੀ ਬੀਰਬਲ ਸਿੰਘ ਪੁੱਤਰ ਬਲਕਾਰ ਸਿੰਘ, ਵੈਰੋਵਾਲ ਰੋਡ ਜੰਡਿਆਲੇ ਦਾ ਰਹਿਣ ਵਾਲਾ ਵਾ। ਇਹ ਬਹੁਤ ਜ਼ਿਆਦਾ ਡਰੱਗ ਦੇ ਵਿੱਚ ਅਡਿਕਟ ਹੋ ਗਿਆ ਸੀਗਾ। ਦਿਹਾੜੀ 'ਚ ਚਾਰ ਚਾਰ ਪੰਜ ਪੰਜ ਵਾਰੀ ਨਸ਼ੇ ਦੀ ਪੂਰਤੀ ਕਰਦਾ ਸੀਗਾ। ਨਸ਼ੇ ਦੀ ਪੂਰਤੀ ਲਈ ਇਹਨੇ ਆਪਣੇ ਘਰ ਦੀਆਂ ਬੂਹੇ ਬਾਰੀਆਂ ਤੱਕ ਵੀ ਜਿਹੜੇ ਆ ਉਹ ਵੇਚ ਛੱਡੇ ਸੀਗੇ। ਬਹੁਤ ਜ਼ਿਆਦਾ ਨਸ਼ਾ ਕਰਦਾ ਸੀ। ਜਦੋਂ ਮੇਰੇ ਨੋਟਿਸ 'ਚ ਆਇਆ, ਮੈਂ ਇਹਨੂੰ ਤੁਰੰਤ ਇਹਦੇ ਘਰ ਗਿਆ। ਇਹਨੂੰ ਮੈਂ ਕਿਤੇ ਘਰੋਂ ਬਾਹਰੋਂ ਦੂਰੋਂ ਅਹ, ਮਤਲਬ ਲੈ ਕੇ ਆਣ ਕੇ ਤੇ ਇਹਦਾ ਮੈਂ ਟ੍ਰੀਟਮੈਂਟ ਕਰਵਾਇਆ ਵਾ ਤੇ ਟ੍ਰੀਟਮੈਂਟ ਕਰਾਉਣ ਤੋਂ ਬਾਅਦ ਅੱਜ ਪੰਦਰਾਂ ਦਿਨ ਹੋ ਗਿਆ, ਇਹਨੇ ਕਿਸੇ ਨਸ਼ੇ ਨੂੰ ਟੱਚ ਨਹੀਂ ਕੀਤਾ, ਬਿਲਕੁਲ ਨਾਰਮਲ ਲਾਈਫ ਦੇ ਵਿੱਚ ਆ ਚੁੱਕਾ ਵਾ। ਇਹ ਖੁਦ ਹੀ ਤੁਹਾਨੂੰ ਦੱਸੂਗਾ ਕਿ ਪੁਲਿਸ ਨੇ ਇਹਦਾ ਕੀ ਸਹਿਯੋਗ ਕੀਤਾ ਵਾ। ਮੈਂ ਇਹਨੂੰ ਮਤਲਬ ਅ, ਤਨ ਦੇ ਕੱਪੜੇ ਵੀ ਨਹੀਂ ਸੀ ਹੈਗੇ, ਉਹ ਵੀ ਲੈ ਕੇ ਦਿੱਤੇ ਆ। ਇਸ ਤੋਂ ਇਲਾਵਾ ਇਹਨੂੰ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਆ। ਜਿਹੜੀ ਚੀਜ਼ ਦੀ ਇਹਨੂੰ ਲੋੜ ਸੀ, ਜੂਸ ਦੀ ਜਾਂ ਡਾਕਟਰ ਦਾ ਜੋ ਵੀ ਸੁਜੈਸ਼ਨ ਸੀਗਾ, ਉਹ ਸਾਰੀਆਂ ਖੁਰਾਕਾਂ ਦੇ ਕੇ ਅੱਜ ਇਹ ਬਿਲਕੁਲ ਨਾਰਮਲ ਲਾਈਫ ਦੇ ਵਿੱਚ ਆ। ਤੇ ਮੇਰਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੇ ਨਸ਼ਾ ਕਰਦੇ ਆ ਮ- ਮਰੀਜ਼ ਆ, ਉਹਨਾਂ ਨੂੰ ਐਗਜ਼ਾਮਪਲ ਦੇਣੀ ਚਾਹੀਦੀ ਆ ਇਸ ਚੀਜ਼ ਦੀ ਟੈ- ਤੁਹਾਡੇ ਚੈਨਲ ਦੇ ਰਾਹੀਂ, ਤੇ ਤੁਸੀਂ ਵੀ ਕੋਹੜ ਵਾਲੀ ਜ਼ਿੰਦਗੀ ਛੱਡ ਕੇ ਇਹਦੇ ਵਾਂਗੂ ਸਾਫ਼ ਸੁਥਰੀ ਜ਼ਿੰਦਗੀ ਜੀਵੋ।
ਮੇਰਾ ਨਾਮ ਬੀਰਬਲ ਸਿੰਘ ਜੀ, son of Balkar Singh, Vairowal road, Jandiala Guru ji.
ਕਿੱਥੇ ਦੇ ਰਹਿਣ ਵਾਲੇ? ਕੀ ਤੁਹਾਡੀ ਸ਼ਿਕਾਇਤ ਕੀ ਸੀਗੀ ਪੁਲਿਸ ਕੋਲ ਤੇ
ਕ- ਕਦੋਂ ਤੋਂ ਨਸ਼ਾ?
Sir ਸਰ ਮੈਂ ਬਹੁਤ ਜ਼ਿਆਦਾ ਨਸ਼ੇ ਦਾ ਆਦੀ ਸੀ।
ਕਿੰਨੇ ਚਿਰ ਤੋਂ ਨਸ਼ਾ ਕਰਦੇ ਸੀ ਪਹਿਲਾਂ?
ਸਰ, ਮੈਂ ਬੜੇ ਚਿਰ ਦਾ ਨਸ਼ਾ ਕਰਦਾ ਪਿਆ ਸੀ। ਸਰ, ਨਾ ਮੇਰੇ ਕੋਲ ਇਹ ਨਸ਼ਾ ਛੁੱਟਦਾ ਸੀ। ਸਰ, ਇਸ ਇਸ ਨਸ਼ੇ ਦੇ ਕਰਕੇ ਮੈਂ ਆਪਣਾ ਸਾਰਾ ਕੁਝ ਬਰਬਾਦ ਕਰ ਲਿਆ। ਪਰ ਸਰ, ਅੱਜ ਮੈਨੂੰ ਸਰਦਾਰ ਐਸ ਐਚ ਓ ਸਾਹਿਬ ਸ- ਹਰਚਰਨ ਸਿੰਘ ਜੀ ਨੇ ਮੇਰਾ ਇਹ ਨਸ਼ਾ ਛੁਡਾਉਣ 'ਚ ਮੇਰਾ ਬਹੁਤ ਸਹਿਯੋਗ ਦਿੱਤਾ ਜੀ।
ਕਿੰਨੇ ਸਾਲ ਲੱਗ
ਤੁਹਾਡੇ ਪਰਿਵਾਰ 'ਚ ਕੌਣ ਕੌਣ ਆ?
ਪੰਜ ਸਾਲ ਹੋ ਗਏ ਜੀ।
ਪੰਜ ਸਾਲ ਤੋਂ ਤੁਸੀਂ ਨਸ਼ਾ ਕਰ ਰਹੇ ਸੀ?
ਹਾਂਜੀ।
ਔਰ ਇਹ ਆਦਤ ਕਿੱਥੋਂ ਪਈ ਸੀ ਆਪਾਂ ਨੂੰ?
ਇਹ ਭਾਜੀ ਮੈਨੂੰ ਕਾਲ ਹਾਂਜੀ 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 ਹਾਂਜੀ।
ਯਾਰਾਂ ਦੋਸਤਾਂ ਨੇ ਲਾਈ, ਕਿਸ ਨੇ ਲਾਈ?
ਪਰਿਵਾਰ 'ਚ ਕਿੰਨੇ ਜੀ ਦੱਸੇ
ਦੋ ਜੀ,
ਹੈ?
ਮੰਮੀ, ਡੈਡੀ ਤੇ ਤਿੰਨ।
ਤੁਹਾਡਾ ਵਿਆਹ ਆ?
ਕਿੰਨਾ?
ਹਾਂਜੀ।
ਕਿੰਨੇ ਬੱਚੇ ਤੁਹਾਡੇ ਬੱਚੇ ਹੈਗੇ?
ਹਾਂਜੀ, ਗੁੜੀਆ ਜੀ ਮੇਰੀ ਇੱਕ।
ਵਧੀਆ।
ਹਾਂਜੀ।
ਤੇ ਤੁਹਾਨੂੰ ਕਿੱਦਾਂ ਬਾਅਦ ਵਿੱਚ ਲੱਗਾ ਕਿ ਹੁਣ ਨਸ਼ਾ ਛੱਡ ਦੇਣਾ ਜਾਂ ਮਹਿਸੂਸ ਹੋਇਆ?
ਸਰ, ਇਹ ਨਸ਼ੇ 'ਚ ਸਭ ਕੁਝ ਬਰਬਾਦ ਕਰ ਲਿਆ ਸੀ।
ਕੀ ਕੀ ਕਰਦਾ, ਕੀ ਕੀ ਵੇਚਿਆ ਉਹ?
ਸਭ ਕੁਝ ਵੇਚਤਾ ਸਰ।
ਤੇ ਘਰ ਦੇ ਤੁਹਾਨੂੰ ਸਮਝਾਉਂਦੇ ਨਹੀਂ?
ਸਮਝਾਉਂਦੇ ਸਰ, ਪਰ ਨਸ਼ੇ ਦੇ ਵਿੱਚ ਕੁਝ ਨਹੀਂ ਸਮਝ ਲੱਗਦੀ।
ਤੇ ਹੁਣ ਕਿੱਦਾਂ ਦੀ ਲਾਈਫ ਤੇ ਕਿੱਦਾਂ ਦਾ ਜੀਵਨ ਜੀ ਰਹੇ?
ਹੁਣ ਸਰ ਨਾਰਮਲ ਲਾਈਫ ਜੀ ਰਿਹਾ ਜੀ, ਬਹੁਤ ਖੁਸ਼ੀ ਹੋ ਰਹੀ ਹੈ।
ਕਿੱਦਾਂ ਦਾ ਮਹਿਸੂਸ ਹੋਇਆ? ਕੀ ਸੰਦੇਸ਼ ਦੇਣਾ ਚਾਹੁੰਦੇ ਜਿਹੜੇ ਤੁਹਾਡੇ ਵਾਂਗੂ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਮੈਂ ਸਰ ਉਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਨਸ਼ਾ ਛੱਡ ਕੇ ਆਪਣੀ ਚੰਗੀ ਜ਼ਿੰਦਗੀ ਜੀਓ, ਇਸ ਕੰਮ ਦੇ ਵਿੱਚ ਕੁਝ ਨਹੀਂ ਰੱਖਿਆ ਜੀ।
ਪੰਜਾਬ ਪੁਲਿਸ ਕਹਿੰਦੇ ਕਿ ਪੁਲਿਸ ਮਾੜੀ ਹੈ, ਪਰ ਤੁਸੀਂ ਕਹਿੰਦੇ ਹੋ ਸਾਡੀ ਲਾਈਫ ਜਿਹੜੀ ਪੁਲਿਸ ਨੇ ਬਚਾਈ ਹੈ। ਕੀ ਕਹਿਣਾ ਚਾਹੋਗੇ ਪੁਲਿਸ ਬਾਰੇ?
ਨਹੀਂ ਸਰ, Punjab ਪੁਲਿਸ ਮਾੜੀ ਨਹੀਂ ਹੈ ਜੀ। ਸਰ, ਉਹਨਾਂ ਮੇਰਾ ਨਸ਼ਾ ਛਡਾਉਣ 'ਚ ਮੇਰਾ ਬਹੁਤ ਸਹਿਯੋਗ ਦਿੱਤਾ। ਸਰ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ।